ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ। ਇਹ ਹੜ੍ਹ ਪ੍ਰਭਾਵਿਤ ਏਰੀਏ ਲਈ ਹੈ, ਜਾਂ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਵੀ ਏਰੀਏ ਦੇ ਵਿੱਚ ਬਾਰਿਸ਼ ਨਾਲ ਜਾਂ ਹੜ੍ਹ ਨਾਲ ਕੋਈ ਵੀ ਫਸਲ ਨੁਕਸਾਨੀ ਗਈ ਹੈ, ਉਹਨਾਂ ਕਿਸਾਨ ਵੀਰਾਂ ਲਈ ਇਹ ਵੀਡੀਓ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਵੀਰਾਂ ਤੱਕ ਇਹ ਪਹੁੰਚ ਸਕੇ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਇਹ ਸਰਕਾਰ ਦੁਆਰਾ ਇਸ ਸਕੀਮ ਦੇ ਵਿੱਚ ਕੀ ਕੀ ਆਪਾਂ ਲਾਭ ਲੈ ਸਕਦੇ ਹਾਂ। ਜਿਹੜੇ ਏਰੀਏ ਦੇ ਵਿੱਚ ਹੜ੍ਹ ਆਏ ਨੇ ਜਾਂ ਜਿੱਥੇ ਨਰਮੇ ਦੀ ਫਸਲ ਖਰਾਬ ਹੋਈ ਹੈ ਜਾਂ ਨੁਕਸਾਨ ਹੋਇਆ, ਪੂਰੀ ਫਸਲ ਨਹੀਂ ਖਰਾਬ ਹੋਈ, ਤਾਂ ਉਹ ਕਿਸਾਨ ਵੀਰ ਵੀ ਇਸ ਸਕੀਮ ਦਾ ਫਾਇਦਾ ਉਠਾ ਸਕਦੇ ਆ। ਸੋ ਆਜੋ ਆਪਾਂ ਗੱਲ ਕਰਦੇ ਹਾਂ ਇਹਦੇ ਬਾਰੇ। ਇਹ ਸਕੀਮ ਜੋ ਕਿ ਜਿੱਥੇ ਨਰਮੇ ਦੀ ਫਸਲ ਖਰਾਬ ਹੋਈ ਹੈ ਜਾਂ ਝੋਨੇ ਦੀ ਫਸਲ ਖਰਾਬ ਹੋਈ ਹੈ, ਉੱਥੇ ਸਰਕਾਰ ਨੇ ਢਾਈ ਹੈਕਟੇਅਰ ਤੱਕ ਬਿਲਕੁਲ ਮੁਫਤ ਬੀਜ ਕਣਕ ਦਾ ਦੇਣਾ ਹੈ, ਅਤੇ ਜਿੱਥੇ ਨੁਕਸਾਨ ਘੱਟ ਹੋਇਆ ਉੱਥੇ ਬੀਜ ਪੰਜਾਹ ਪਰਸੈਂਟ ਸਬਸਿਡੀ 'ਤੇ ਮਿਲਣਾ, ਜਾਂ ਜਿਹੜੇ ਕਿਸਾਨ ਵੀਰਾਂ ਦਾ ਕਿਸਾਨ ਵੀਰਾਂ ਨੇ ਢਾਈ ਹੈਕਟੇਅਰ ਤੋਂ ਵੱਧ ਦਾ ਬੀਜ ਲੈਣਾ ਤਾਂ ਉਹ ਵੀ ਪੰਜਾਹ ਪਰਸੈਂਟ ਸਬਸਿਡੀ 'ਤੇ ਮਿਲੂਗਾ। ਇਹਦੇ ਲਈ ਆਪਾਂ ਕੀ ਕੀ ਕਰਨਾ? ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਪੋਰਟਲ 'ਤੇ ਜਾ ਕੇ P B agri machinery dot com portal 'ਤੇ ਜਾ ਕੇ ਅਪਲਾਈ ਕਰਨਾ। ਉੱਥੇ ਤੁਹਾਡੀ ਸਾਰੀ ਡਿਟੇਲ ਮੰਗੀ ਜਾਊਗੀ। ਉਹ ਸਾਰੀ ਡਿਟੇਲ ਭਰ ਕੇ ਅਤੇ ਤੁਸੀਂ ਸਾਰਾ ਆਪਦਾ ਜ਼ਮੀਨ ਦਾ ਰਿਕਾਰਡ ਉੱਤੇ ਭਰਨਾ ਹੈ, ਕਿੱਲਾ ਨੰਬਰ, ਕਿੰਨੇ ਇੱਕ ਏਰੀਏ ਦੇ ਵਿੱਚ ਤੁਹਾਡੀ ਫਸਲ ਸੀ, ਕਿੰਨੀ ਖਰਾਬ ਹੋਈ ਆ, ਉਹ ਸਾਰਾ ਤੁਸੀਂ ਲਿਖਣਾ, ਫਿਲ ਕਰਕੇ ਅਤੇ ਸਬਮਿਟ ਕਰਨਾ ਫੋਰਮ। ਫਿਰ ਉਸ ਤੋਂ ਬਾਅਦ 'ਚ ਇਸ ਦੀ ਇੱਕ ਰਿਪੋਰਟ ਬਣਨੀ ਹੈ ਜੋ ਕਿ ਪਟਵਾਰੀ ਬਣਾਏਗਾ। ਪਟਵਾਰੀ ਤੋਂ ਤਸਦੀਕ ਕਰਾ ਕੇ ਉਹਦੇ ਵਿੱਚ ਸਾਰਾ ਤੁਹਾਡਾ ਜਿੰਨਾ ਨੁਕਸਾਨ ਹੋਇਆ, ਜੇਕਰ ਪੰਜਾਹ ਪਰਸੈਂਟ ਨੁਕਸਾਨ ਹੋਇਆ ਤਾਂ ਉਹ ਪੰਜਾਹ ਪਰਸੈਂਟ ਦੀ ਰਿਪੋਰਟ ਬਣਾ ਦੇਗਾ, ਜੇਕਰ ਸੌ ਪਰਸੈਂਟ ਹੋਇਆ ਤਾਂ ਪਟਵਾਰੀ ਸੌ ਪਰਸੈਂਟ ਦੇ ਹਿਸਾਬ ਨਾਲ। ਪਰ ਉਹ ਧਿਆਨ ਇਹ ਰੱਖਿਓ, ਜਿਹੜਾ ਤੁਹਾਡਾ ਨਾਮ ਹੈ ਉਹ ਡੀ ਸੀ ਸਾਹਿਬ ਦੇ ਕੋਲ ਜਿਹੜੀ ਹੜ੍ਹ ਪ੍ਰਭਾਵਿਤ ਏਰੀਏ ਦੀ ਲਿਸਟ ਆ ਜਾਂ ਨੁਕਸਾਨ ਹੋਏ ਦੀ ਲਿਸਟ ਆ, ਉਹਦੇ ਵਿੱਚ ਤੁਹਾਡਾ ਨਾਮ ਹੋਣਾ ਜ਼ਰੂਰੀ ਆ। ਸੋ ਤਾਂ ਕਰਕੇ ਤੁਸੀਂ ਇਸ ਸਬਸਿਡੀ ਦਾ ਲਾਭ ਉਠਾ ਸਕਦੇ ਹੋ। ਪੋਰਟਲ 'ਤੇ ਅਪਲਾਈ ਕਰਦੇ ਸਮੇਂ ਇਹ ਧਿਆਨ ਰੱਖਣਾ, ਤੁਸੀਂ ਅਨਾਜ ਮੰਡੀ ਖਰੀਦ ਜਿਹੜਾ ਪੋਰਟਲ ਹੈ ਇਹਨਾਂ ਦਾ, ਉਹਦੇ ਉੱਤੇ ਤੁਹਾਡੀ I D ਬਣੀ ਹੋਣੀ ਚਾਹੀਦੀ ਹੈ ਪਹਿਲਾਂ। ਜੇਕਰ ਨਹੀਂ ਬਣੀ ਤਾਂ ਤੁਸੀਂ ਉਹ I D ਬਣਾ ਕੇ ਤਾਂ ਉਸ ਤੋਂ ਬਾਅਦ 'ਚ ਅਪਲਾਈ ਕਰ ਸਕਦੇ ਆ। ਇਹਦੇ ਲਈ ਕੋਈ ਵੀ ਕਿਸਾਨ ਵੀਰ ਅਪਲਾਈ ਕਰ ਸਕਦਾ ਜਿਹਦਾ ਨੁਕਸਾਨ ਹੋਇਆ, ਉਹ ਆਪਦੀ I D ਬਣਾ ਕੇ ਅਨਾਜ ਖਰੀਦ ਵਾਲੇ ਪੋਰਟਲ 'ਤੇ ਤਾਂ ਉਸ ਤੋਂ ਬਾਅਦ 'ਚ ਅਪਲਾਈ ਕਰ ਸਕਦਾ।
ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।